ਲਓ ਵੀ, ਪਹੁੰਚ ਗਏ ਕਬੂਤਰਾਂ ਕੋਲ, ਬਲੌਗ ਕਰਤਾ ਸਟਾਰਟ ਆਪਾਂ ਨੇ। ਤੇ ਉਹ ਦੇਖੋ ਸਾਹਮਣੇ ਵਾਲਾ ਸੈਟਅਪ ਜਿਹਾ ਕਰਤਾ ਖਾਲੀ। ਜੀ ਦਿਖਾਉਣਾ ਮੈਂ ਤੈਨੂੰ, ਬੱਲੇ ਬੱਲੇ ਬੱਲੇ। ਵੀਰੇ, ਹੁਣ ਇਹ ਚ ਸਾਡਾ ਕਿਆ ਕਸੂਰ ਹੈ, ਪਹਿਲਾਂ ਇਹ ਦੱਸੋ। ਆਹ ਦੇਖੋ, ਬੱਲੇ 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 ਬੱਲੇ, ਵਾਹਿਗੁਰੂ ਵਾਹਿਗੁਰੂ। ਸਾਰਾ ਚੱਕ ਦੇਣਾ ਜੁਗਾੜ ਇਹ ਬਸ। ਉਹ ਬਚੇ ਨੰਗੇ ਰੱਖ ਲੈਣੇ ਨੇ, ਉਹਨਾਂ ਖਾਤਰ ਖਾਨਾ ਰੱਖਣਾ ਬਸ। ਇੱਕ ਆਹ ਵੀ ਚੱਕ ਦੇ ਭਾਊ, ਫੱਟਾ ਚੱਕ ਦੇ। ਹੈਂ ਜੀ, ਦੇਖ ਕਾਲਾ ਹਿੱਟ ਫੇਰਦੇ ਆ ਇਹਨਾਂ ਤੇ। ਤੇ ਇੱਕ ਵੀਰਾ ਕਹਿੰਦਾ ਸਲਾਬ, ਵੀਰੇ ਸਲਾਬ ਦੇਖੋ ਇੱਧਰ ਹੈ ਨਹੀਂ ਨਾ, ਕਿਤੇ ਨਹੀਂ ਹੈਗੀ ਸਲਾਬ, ਲੈ ਕਿਤੇ ਨਹੀਂ ਹੈਗੀ ਇੱਧਰ। ਇੱਧਰ ਵੀ ਆਹ ਥੋੜ੍ਹੀ ਜਿਹੀ ਹੈਗੀ ਹੈ ਮੀਂਹ ਕਰਕੇ ਹੁਣ, ਠੀਕ ਹੈ। ਇੱਧਰ ਨਹੀਂ ਕਿਤੇ ਵੀ ਸਲਾਬ। ਆਹ ਵੀ ਤੁਹਾਨੂੰ ਊਂ ਲੱਗੀ ਜਾਂਦਾ ਸਲਾਬ ਨਹੀਂ, ਇਹ ਲਿਪਿਆ ਹੋਇਆ, ਇੱਧਰ ਵੀ ਲਿਪਿਆ ਹੋਇਆ, ਠੀਕ ਹੈ। ਤੇ ਸਲਾਬ ਹੈਗੀ ਵੀਰੇ ਆਹ ਕੰਧ ਨੂੰ, ਇੰਨੀ ਕੁ ਨੂੰ। ਇਹ ਤੁਹਾਨੂੰ ਮੈਂ ਦਿਖਾਉਣਾ ਸਲਾਬ ਕਿੱਥੋਂ ਆਈ ਹੈ। ਇਹ ਆਹ ਦੇਖ, ਆਹ ਇੱਧਰ ਉਹਨੇ ਲਪਾਈ ਨਹੀਂ ਕਰੀ। ਆਹ ਦੇਖੋ, ਇੱਟਾਂ ਨੰਗੀਆਂ ਨੇ ਨਾ, ਬਾਹਰ ਵੀ ਨੰਗੀਆਂ ਨੇ, ਇੱਥੇ ਨੂੰ ਸਲਾਬ ਆਉਂਦੀ ਹੈ। ਇਹਦਾ ਕਰਾਂਗੇ ਸਿਸਟਮ ਹੁਣ, ਪਹਿਲਾਂ ਸਾਰੀ ਸੈਟਿੰਗ ਕਰ ਦਈਏ। ਚੱਕ ਦੇ ਆਹ ਇੱਟਾਂ, ਇੱਟਾਂ ਚੱਕ ਦੇ, ਉਹ ਰਹਿਣ ਦੀ ਬਸ ਖੂੰਜਾ, ਬਚੇ ਪਲ ਜਾਣਗੇ। ਬੱਲੇ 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 ਭਾਊ, ਸਾਲੇ ਜੀ ਆ ਕਿੱਥੋਂ ਗਏ? ਕੋਈ ਨਹੀਂ, ਕਰਦੇ ਆਂ। ਆਹ ਦੇਖ ਲਓ, ਛਿਪਕੀ ਵੀ ਮਰੀ ਪਈ ਆ। ਹੁਣ ਦੱਸੋ ਕੀ ਹੱਲ ਹੋ ਸਕਦਾ ਹੈ ਯਾਰ? ਜੱਸੇ, ਕਾਲਾ ਹਿੱਟ ਪੁੱਛ ਕੇ ਲੈ ਕੇ ਆ, ਜੇ ਨਹੀਂ ਹੈਗਾ ਪੈਸੇ ਲੈ ਜਾ, ਦੁਕਾਨ ਤੋਂ ਲੈ ਆਈਂ। ਜਿਉਂਦੀ ਹੈ? ਆਹ ਸੁੱਤੀ ਪਈ ਤੀ ਸਾਲੀ, ਲੈ ਇਹਨੂੰ ਮਾਰ ਭਾਊ, ਰੜਕਾ ਚੱਕ ਲੈ ਬਾਹਰੋਂ। ਲੱਗੇ ਹੋਏ ਆ ਬਾਈ ਗੱਡਣ। ਤੇ ਤਿੰਨ ਸਰੀਏ ਗੱਡ ਕੇ ਨਾ ਉਹਦੇ ਉੱਪਰ ਟੋਕਰੀਆਂ ਬੰਨ੍ਹ ਦਾਂਗੇ। ਆਹ ਦੇਖੋ ਸਿਸਟਮ ਤੁਸੀਂ। ਲੈ, ਬੱਲੇ ਬੱਲੇ ਬੱਲੇ। ਕੋਈ ਨਹੀਂ, ਸਪਰੇਅ ਕਰਦੇ ਆ ਹੁਣ, ਬਸ ਮਿੰਟ 10 ਰੁਕੋ, ਸਾਰੇ ਮਾਰ ਦੇਣੇ ਆ। ਬਚੇ ਬੁਚੇ ਬਾਹਰ ਕੱਢ ਲਾਂਗੇ ਪਹਿਲਾਂ, ਫੇਰ ਸਪਰੇਅ ਮਾਰਦੇ ਆ ਇਹਨਾਂ 'ਚ। ਇੰਨਾ ਇੰਨਾ ਕੁ ਡੰਡਾ ਵੱਧ ਹੈ, ਲਾਈਟ ਭੱਜ ਗਈ, ਨਹੀਂ ਤਾਂ ਉਹਦੇ ਨਾਲ ਵੱਢ ਲਏ ਤੇ ਉੱਧਰਲੇ ਮੈਂ। ਤੇ ਆਹ ਚੱਲ ਹੁਣ ਵੱਢਦੇ ਆ ਬਸ ਹੌਲੀ ਹੌਲੀ ਭਾਊ, ਹੱਥ ਤੇ ਨਾ ਮਰਾ ਲਈਂ। ਅੱਜ ਐਤਵਾਰ ਆ, ਅੱਜ ਆਪਾਂ ਆਹੀ ਕੰਮਾਂ ਤੇ ਆ। ਠੀਕ ਆ, ਠੀਕ ਆ, ਓਕੇ ਰਿਪੋਰਟ। ਲਿਆਇਆ ਕਾਲਾ ਹਿੱਟ? ਰੁਕ ਜਾ, ਮਾਰਦੇ ਆ ਇਹਨੂੰ ਵੀ। ਤੂੰ ਜੱਸੇ ਬਚੇ ਬਾਹਰ ਕੱਢ ਲਾ, ਪਛਾਣ ਰੱਖੀਂ, ਠੀਕ ਹੈ? ਕੱਢ ਲਿਆ ਬਚੇ ਬਾਹਰ ਕੱਢ ਲਿਆ, ਟੋਕਰੀ 'ਚ ਰੱਖ ਲਿਆ ਅਲੱਗ-ਅਲੱਗ। ਹਾਂ, ਲਓ ਵੀ, ਦੂਜਾ ਸਰੀਆ ਵੀ ਗੱਡ ਹੋ ਰਿਹਾ। ਇਹਦੀ ਸੈਟਿੰਗ ਜਿਹੀ ਤਾਂ ਕਰ ਲਈ, ਬਾਕੀ ਮਿੱਟੀ ਮੁੱਟੀ ਪਾਏ ਦੇ ਇਹਨਾਂ ਨੇ ਟਾਈਟ। ਹਾਂ, ਬਸ ਹੁਣ ਬਾਹਲਾ ਨਾ ਛੇੜੀਂ ਸਰੀਏ ਨੂੰ, ਹੋਰ ਕਰ ਦੇ ਅੰਦਰ।
ਬਹੁਤ ਔਖੀ ਸੈਟਿੰਗ ਆਈ ਹੈ ਸਾਰੀ। ਤੇ ਕਾਲਾ ਹਿੱਟ ਵੀ ਲਿਆਂਦਾ, ਇਹਨਾਂ ਦਾ ਵੀ ਕਰਦੇ ਆ ਸਿਸਟਮ ਸੈੱਟ ਐਨ। ਲਓ ਵੀ, ਵਿੱਚ ਨੂੰ ਆ ਗਈ ਤੀ ਮਸ਼ਹੂਰੀ, ਮੈਂ ਚਾਹ ਪੀਣ ਆ ਗਿਆ ਅੰਦਰ ਤੇ ਮਾਮਾ ਗੇਲਾ ਭੈਣੀ ਜੀ ਬੈਠੇ ਆ। ਚੱਲਦੇ ਆ ਆਪਾਂ ਪਿੱਛੇ ਨੂੰ ਫੇਰ ਕਬੂਤਰਾਂ ਕੋਲ। ਲਓ ਵੀ, ਟੋਕਰੀਆਂ ਤਾਂ ਲੱਗ ਗਈਆਂ ਤੇ ਹੁਣ ਆਪਾਂ ਰੱਸੀਆਂ ਬੰਨ੍ਹ ਦਈਏ ਇਹਨਾਂ ਨੂੰ, ਉਹਦੇ ਬਾਅਦ ਕਾਲਾ ਹਿੱਟ ਮਾਰਦੇ ਆ। ਬੰਨ੍ਹੀਏ ਪਹਿਲਾਂ। ਲਓ ਵੀ, ਉਹ ਟੋਕਰੀਆਂ ਤਾਂ ਹੋ ਗਈਆਂ ਫਿੱਟ, ਹੁਣ ਲਿਆ ਕਾਲਾ ਹਿੱਟ ਜਾ ਕੇ। ਕਬੂਤਰ ਸਾਰੇ ਕੱਢ ਤੇ ਬਾਹਰ, ਗੰਦ ਪਾਇਆ ਸਾਲਿਆਂ ਨੇ। ਵਿੱਚੋਂ ਕਬੂਤਰ ਚੁਕਾਉਣੇ ਆ ਬਈ। ਤਾਰੂ ਵੀਰੇ ਦੇ ਘਰ ਵੜਦੇ ਕਰ ਕਬੂਤਰ। ਆਹ ਤਾਂ ਓਕੇ ਨੇ, ਆਹ ਵੀ ਠੀਕ ਆ।
ਇਹਨਾਂ ਨੂੰ ਜਿਹੜੇ ਤਾਰੂ ਆ, ਉਹ ਦੇ ਦਿਓ ਆਪਣੇ ਕੋਲ ਇੰਨੇ।
ਹਾਂ ਹਾਂ ਵੀਰੇ, ਆਏਂ ਆ, ਇੰਨੇ ਸਾਂਭ ਨਹੀਂ ਹੁੰਦੇ ਯਾਰ।
ਹੁੰਦੇ।
ਆਏਂ ਆ, ਅਗਲੇ ਦੇ ਵੀ ਬਿਮਾਰ ਹੋ ਜਾਣਗੇ ਯਾਰ। ਆ ਲੈ ਬਈ, ਹੁਣ ਇੱਧਰ ਹੀ ਰਹੋ। ਲਓ ਵੀ ਮਾਰ ਦਈਏ। ਨਾਲ ਲੱਗਦੇ ਬਈ ਇਹਨਾਂ ਨੂੰ ਦਾਣੇ ਤੇ ਸਫਾਈ। ਪਾਊਆ ਕੱਢ ਪਾਣੀ ਵੀਰੇ, ਪਾਣੀ ਵੀ ਕੱਢ ਲਵਾ। ਟਰੇ ਪਹਿਲਾਂ ਸਾਫ਼ ਕਰ ਲਾ, ਪਾਣੀ ਡੋਲ੍ਹ ਦੇ ਵੀ, ਕੁੰਡੀ ਸਾਫ਼ ਕਰ ਲਾ। ਗੰਦ ਸਾਲਾ ਬਹੁਤ ਪਿਆ ਹੋਇਆ ਯਾਰ। ਹੈਂ? ਧੋ ਕੇ, ਹਾਂ, ਧੁੱਪ 'ਚ ਰੱਖ ਦੇ ਐਨ ਚੰਗੀ ਤਰ੍ਹਾਂ। ਲਓ ਵੀ, ਆਹ ਖੁੱਡੇ ਦੀ ਵੀ ਕਰਤੀ ਸਫਾਈ ਤੇ ਆਹ ਮੂਹਰੋਂ ਵੀ ਖੁਰਚ ਲਈ ਭਾਊ, ਗਿੱਲਾ ਗਿੱਲਾ ਜਿਹਾ ਹੋਇਆ ਪਿਆ ਤਾ। ਬਾਅਦ ਚੋਂ ਤਾਂ ਫਿਰ ਆਪਾਂ ਸਾਰਾ ਸੈਟਅਪ ਜਿਹਾ ਚੱਕ ਕੇ ਦੇਣਾ ਇਹਦਾ, ਬਚੇ ਪਲੇ ਤੇ ਜੱਸੇ। ਫਿਰ ਹੁਣ ਜਿਹੜੇ ਬੱਚਿਆਂ ਨੇ ਨਹੀਂ ਆਂਡੇ ਧਰੇ ਇਹ 'ਚ, ਉਧਰ ਕਰ ਲਈਏ ਹਲੇ, ਕਿਤੇ ਇਹ 'ਚ ਨਾ ਧਰ ਲੈਣ ਦੁਬਾਰਾ। ਕਿ ਇਹੀ ਠੀਕ ਹੈ? ਟੋਕਰੀਆਂ ਲਾ ਦੇਣੀਆਂ ਇਹ 'ਚ ਵੀਰੇ। ਪਾਣੀ ਰੱਖ ਲਾ, ਦਾਣੇ ਰੱਖ ਦੇ। ਲਓ ਵੀ, ਹੋ ਗਿਆ ਐਨ ਸਾਫ਼। ਉਧਰੋਂ ਤਾਂ ਉਹ ਸਾਫ਼ ਕਰਿਆ ਆ, ਗਿੱਲਾ ਗਿੱਲਾ ਸਾਰਾ ਕੁਝ ਚੱਕਦਾ, ਆ ਵੀ ਸਾਫ਼ ਕਰਤਾ। ਦੂਰੋਂ ਨਹੀਂ ਦਿਖਦਾ, ਇੱਥੋਂ ਦਿਖਦਾ। ਲੈ, ਰੱਖ ਦੇ ਪਾਣੀ, ਉੱਕਣੇ ਇੱਟਾਂ ਰੱਖ ਦੀਂ। ਕਰ ਲਾ ਵੀ ਟਰੇ ਸਾਫ਼। ਹੁਣ ਸਾਰਾ ਕੁਝ ਓਕੇ ਹੋ ਗਿਆ। ਇੱਟ ਮੂਹਰੇ ਯਾਰ ਉੱਪਰ, ਆਹ ਦੇ ਉੱਪਰ ਰੱਖ ਦੇ।
ਕਿੰਨੀ ਕੁ ਆਵੇਂ ਸਾਨੂੰ ਦੱਸ।
ਪਾ ਲਾ, ਪਾ ਲਾ, ਪਾ ਲਾ, ਚੋਗਾ ਚੁਗਾ ਦੇ ਦੇਣਗੇ। ਬਸ, ਬਸ। ਠੀਕ ਆ, ਓਕੇ, ਇਹਨਾਂ ਦਾ ਵੀ ਕੰਮ ਨਿਬੜਿਆ। ਲਓ ਵੀ, ਤੁਹਾਨੂੰ ਜੀ ਦਿਖਾਉਣਾ, ਸਭ ਮਰ ਗਏ। ਹੁਣ ਸਫਾਈ ਐਨ ਚੰਗੀ ਤਰ੍ਹਾਂ ਕਰ ਦੇਣੀ ਹੈ। ਆਹ ਦੇਖੋ, ਸਭ ਮਰੇ ਪਏ ਨੇ ਹੁਣ। ਆਹ ਫੱਟਾ ਕੱਢ ਏ ਦਈਏ, ਫਿਰ ਬਚੇ ਕਿਵੇਂ ਪਲਣਗੇ? ਕਾ ਉਹ ਖੂੰਜੇ ਰੱਖ ਦਾਂਗੇ ਬਚੇ, ਹਨਾ, ਪਲ ਜਾਣੇ ਨੇ, ਨਹੀਂ ਹੱਥ ਨਾਲ ਬਾਲ ਲਾਂਗੇ ਭਾਈ, ਇਹੀ ਹੋ ਸਕਦਾ।
ਕਿਹੜੀ ਟੋਕਰੀਆਂ ਚੱਕਣੀਆਂ ਉਹ?
ਹਾਂ, ਟੋਕਰੀਆਂ ਸਾਫ਼ ਕਰਕੇ ਦੁਬਾਰਾ ਮਿੱਟੀ ਪਾ ਲੈਂਦੇ ਆ ਫੇਰ ਦੁਬਾਰਾ। ਚੱਕ, ਲੈ ਜਾ, ਲੈ ਜਾ, ਲੈ ਜਾ ਦੋਏ।
ਹਾਂ, ਉੱਪਰੋਂ ਸਾਫ਼ ਕਰ ਲਾ ਪੰਜ ਚਾਰ ਕੁ ਦਿਨ।
ਹੋਰ ਵੱਜੂ ਕਾਲਾ ਹਿੱਟ, ਉਹ ਦੇਖੀ ਜੀ।
ਕਾਲਾ ਹਿੱਟ ਕਿੱਥੇ ਆ ਵੀਰੇ? ਕਾਲਾ ਹਿੱਟ ਫੜਾਈ,
ਥੱਲੇ ਦੀ ਕੱਢ।
ਕਾਲਾ ਹਿੱਟ ਜਿਹਾ ਫੜਾਈ।
ਵੱਡੇ ਪਰ ਪਈ ਦੂਏ ਤੋਂ।
ਆ ਵੀ ਚੱਕੇ ਦਿੱਤਾ ਬਾਈ। ਤੁਸੀਂ ਆ ਚੱਕ ਲੈ ਇੱਧਰਲੀਆਂ, ਤਾਂ ਇੱਥੇ ਡਰੀ ਜਾਣਾ। ਆ ਵੀ ਚੱਕੇ ਦਿੱਤਾ, ਬਚੇ ਪਾੜ ਲਾਂਗੇ ਯਾਰ। ਆ ਇੰਨੀ ਕੁ ਸਲਾਬ, ਇਹ ਬਾਹਰੋਂ ਲਪਾਈ ਕਰਾਉਨੇ ਆ ਇਹਨੂੰ। ਮਿਸਤਰੀ ਆ ਜਾਵੇ ਇੱਕ ਅੱਧੇ ਦਿਨ ਚ, ਸਾਰਾ ਸੈਟਿੰਗ ਕਰਾ ਦੇਣੀ ਹੈ। ਵੀਰੇ, ਆ ਮਿੱਟੀ ਜਿਹੀ ਵੀ ਤਾਰ ਦੇਣੀ ਹੈ ਇਹਦੀ ਯਾਰ। ਇਹ ਮਿੱਟੀ ਕਰਕੇ ਹੀ ਸਲਾਬ ਆਉਂਦੀ, ਉਈਓ ਲਿਪ ਲਿਆ। ਪਰ ਬਾਹਰ ਜਦ ਉਹ ਹੋ ਗਈ ਲਪਾਈ, ਫੇਰ ਨਹੀਂ ਆਉਂਦੀ ਸਲਾਬ। ਇੱਧਰ ਤਾਂ ਲਪਾਈ ਹੋਈ ਹੈ, ਥੱਲੋਂ ਆਉਂਦੀ ਆ ਉਹਦੇ ਪਾਣੀ।
ਲੋੜ ਹੀ ਨਹੀਂ, ਐਡਾ ਖੁੱਡਾ ਹੈ, ਇਹਦਾ ਹਵਾ ਹੁਣ ਕਿੰਨੀ ਲੱਗਦੀ।
ਹਾਂ, ਬਾਕੀ ਸਾਰਾ ਸਾਫ਼ ਹੈ ਯਾਰ, ਲੈ ਸਾਰਾ ਸੁੱਕਾ ਹੈ, ਇੰਨਾ ਕੁ ਖੂੰਜਾ ਵਾਲਾ।
ਸਾਰੇ ਕਿਤੇ ਸੀਮੈਂਟ ਮਰਾ ਦਿਓ।
ਹਾਂ।
ਆਏ ਮਾਮਾ।
ਮਾਮਾ ਗੇਲਾ ਭੈਣੀ ਜੀ ਸਟਾਰ ਕਬੂਤਰਬਾਜ਼।
ਖਾਣੇ ਬਣਿਆ ਪਿਆ।
ਵੀਰਾ ਵੀ ਆ ਗਿਆ। ਕਿੰਨੇ ਮਹੀਨੇ ਬਾਅਦ ਆਇਆ ਵੀਰੇ ਇੱਧਰ ਤੂੰ? 3-4 ਮਹੀਨੇ ਬਾਅਦ। ਜੋਧ ਵੀ 3-4 ਮਹੀਨੇ ਬਾਅਦ, ਆਹ 1.5 ਸਾਲ ਬਾਅਦ। ਤੇ ਕਰਤਾ ਬਈ, ਲੈ ਚੱਕਤਾ ਗੰਦ। ਖੜ ਜਾ, ਨਹਾ ਕੇ ਜਾਣਾ ਮਾਮੇ ਮੈਂ। ਤੋਜੀ ਕਿੱਥੇ ਆ? ਨਹਾ ਕੇ ਹਲੇ ਅੱਧਾ ਘੰਟਾ ਲੱਗ ਜਾਣਾ। ਰੁਕ ਜਾ ਬਸ। ਹਾਂ, ਆ ਸਫਾਈ ਜਿਹੀ ਕਰਕੇ ਨਹਾ ਲਈਏ, ਬਚੇ ਬੁਚੇ ਲਾ ਲਈਏ ਟਿਕਾਣੇ।
ਆ ਡੋਰੀ ਵੀ ਚੱਕ ਕੇ ਅੰਦਰ ਬਾਅਦ ਚ ਲਾ ਦਿਓ ਸਾਫ਼।
ਬਾਅਦ ਚ ਵੀਰੇ ਹਲੇ, ਹਾਂ।
ਸ਼ਾਮ ਨੂੰ, ਸ਼ਾਮ ਨੂੰ।
ਇਹਨੂੰ ਹੁਣ ਬਾਹਰ ਇੱਥੇ ਕੱਢ ਕੇ ਰੱਖ ਲੈਣਾ।
ਹਾਂ, ਸਾਫ਼ ਕਰਕੇ ਇਹਨੂੰ ਉਹ ਖੁੰਝੇ 'ਚ ਲਾ ਦਿਓ।
ਹਾਂ।
ਮਾੜਾ ਦੂਰ ਰੱਖ ਕੇ।
ਬਾਈ, ਸਾਰਾ ਕਰਤਾ ਸਿਸਟਮ ਸੈੱਟ, ਕੱਲਾ ਕੱਲਾ ਜੀ ਮਾਰਤਾ, ਕੱਲਾ ਕੱਲਾ ਜੀ ਕੱਢਤਾ। ਲਓ, ਸਾਫ਼ ਹੈ ਨਾ ਐਨ? ਆ ਵੀ ਸਾਫ਼ ਨੇ ਐਨ। ਟੋਕਰੀਆਂ ਬਾਅਦ ਚ ਰੱਖਦੇ ਆ ਹੁਣ ਬਚਿਆਂ ਵਾਲੀਆਂ ਉਰੇ। ਪਾਉ, ਇਹਨਾਂ ਨੂੰ ਕਰਦੇ ਆ ਬੰਦ ਹਲੇ? ਕਿ ਹਲੇ ਰਹਿਣ ਦਿੰਦੇ ਆ? ਖੋਲ੍ਹੀਂ। ਲਓ ਵੀ, ਐ ਨੀਂਦ ਪੂਰੀ ਕਰਕੇ ਪਹੁੰਚ ਗਏ ਕਬੂਤਰਾਂ ਵੱਲ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਸਤਿ ਸ੍ਰੀ ਅਕਾਲ 8 ਮਿੰਟ ਬਾਅਦ ਯਾਦ ਆਈ ਹੈ, ਦੇਖ ਲਓ। ਉਹ ਬਸ ਅਲਝੇ ਅਲਝੇ ਉੱਖਣੇ ਬਲੌਗ ਬਣਾਉਣ ਲੱਗ ਗਏ। ਤੇ ਇਹਨਾਂ ਨੂੰ ਦਾਣਾ ਪਾਣੀ ਪਾ ਦਈਏ। ਤੇ ਜੱਸੇ, ਟੈਰਾਮਾਈਸਿਨ ਦੀ ਗੋਲੀ ਕਿੱਥੇ ਆ? ਮੈਂ ਕਹਿੰਦਾ ਕਬੂਤਰ ਹੀ ਦੇ ਦਿੰਨੇ ਆ ਫੇਰ। ਕੱਲ੍ਹ ਵਾਲੀ ਤਾਂ ਦੇਤੀ ਤੀ ਆਪਾਂ ਨੇ, ਕਿ ਸਾਰੀਆਂ ਉਰੀ ਪਈਆਂ ਤੀਆਂ?
ਨਹੀਂ, ਹੈਗੀ ਨਹੀਂ।
ਉਰੀ?
ਨਾ, ਅੰਦਰ ਨਹੀਂ।
ਨਹੀਂ, ਕਾਇਮ ਹੈ, ਕਾਇਮ ਹੈ ਹੁਣ ਤਾਂ। ਦਾਣੇ ਦੂਣੇ ਐ ਚੱਜ ਨਾਲ ਪਾ ਦਈਏ ਆਪਾਂ ਤੇ ਟੋਕਰੀਆਂ 'ਚ ਮਿੱਟੀ ਪਾ ਦਈਏ, ਹੈ ਨਾ। ਹੁਣ ਖੁਸ਼ ਹੋਏ ਪਏ ਨੇ, ਹਨਾ? ਸੁੱਕਾ ਹੈ ਨਾ ਅੰਦਰ, ਜੀ ਬਹੁਤ ਹੈ ਬਾਈ। ਇਹਨਾਂ ਦਾ ਵੀ ਕਿਆ ਕਸੂਰ ਹੈ ਵਿਚਾਰਿਆਂ ਦਾ। ਲਓ, ਹੁਣ ਐ ਉਹ ਬਚੇ ਵੀ ਰੱਜੇ ਹੋਏ ਨੇ ਜੱਸੇ, ਦੇ ਤਾਂ ਚੋਗਾ ਉੱਥੇ ਹੀ ਇਹਨਾਂ ਨੇ। ਹਾਂ, ਓਕੇ ਰਿਪੋਰਟਾਂ ਹੈ।
ਆ ਦੂਏ ਦਾ ਵੀ ਉਧਰ।
ਇਹਦਾ ਨਹੀਂ ਪਤਾ ਹਲੇ। ਹਾਂ, ਇਹਨੂੰ ਵੀ ਦਿੱਤਾ ਹੋਇਆ ਹੈ। ਆ ਵੀ ਰੱਜੇ ਹੋਏ ਨੇ ਦੋਏ। ਹਾਂ, ਓਕੇ ਨੇ ਦੋਨੇ। ਤੇ ਆ ਇਹ ਚ ਵੜਨ ਲੱਗ ਗਏ ਨਾ ਟੋਕਰੀਆਂ ਚ, ਉਹ ਪਾ ਦਈਏ ਆਪਾਂ। ਆਹ ਰੇਤਾ ਪਾ ਦਈਏ ਇਸੇ।
ਚੱਲ ਵੀ ਚੱਲ, ਮਿੱਟੀ ਪਾ ਦਈਏ ਬਾਈ ਅੰਦਰ ਟੋਕਰੀਆਂ 'ਚ। ਆ ਦੇਖੀ ਲੈ ਯਾਰ, ਕੀ ਗੱਲ ਐ ਕੋਈ ਇੰਨੀ, ਕੀ ਸੜਾ ਹੋ ਗਿਆ, ਗੰਦ ਪਾਇਆ ਉਈਓ। ਪਾ ਦੇ ਨਾ ਚ ਆਏ, ਫਿਰ ਵਜਨ ਜਿਹਾ ਰਹੂਗਾ। ਬਸ ਲੈ, ਓਕੇ ਆ ਨਾ ਹੁਣ? ਇਹ 'ਚ ਵੀ ਓਕੇ ਆ। ਇਹਦੇ ਜੋਗੀ ਥੋੜੀ ਜਿਹੀ ਘਟੂਗਾ ਨਾ ਕਿ ਨਹੀਂ?
ਇਹਨਾਂ ਦੇ ਰੱਖ ਲੈਂਦੇ, ਥੋੜੀ ਵੀ ਰੱਖ ਲੈਂਦੇ ਨੇ।
ਚਲ, ਇਹ 'ਚ ਵੱਧ ਹੈ।
ਇਹ ਤਾਂ ਬਾਬੂ ਕਰਕੇ।
ਚੱਲ ਓਕੇ ਆ। ਲਓ ਜੀ ਮਿੱਤਰੋ, ਹੋ ਗਿਆ ਨਾ ਸਿਸਟਮ ਸੈੱਟ ਚਾਰੇ ਟੋਕਰੀਆਂ ਦਾ। ਮਿੱਟੀ ਪਾਤੀ, ਇੱਧਰ ਪਾਈ ਹੋਈ ਹੈ ਇਹਨਾਂ 'ਚ, ਤੇ ਇਹ 'ਚ ਬਾਅਦ 'ਚ ਪਾ ਕੇ ਰੱਖ ਦਾਂਗੇ ਹੁਣ। ਚਲੋ, ਇਹ ਆਪਣਾ ਕੰਮ ਹੋਇਆ ਓਕੇ।
ਮੈਂ ਆਇਆ ਤਾਂ ਕੋਠੇ ਤੇ ਦਾਣੇ ਪਾਉਣ ਕਬੂਤਰਾਂ ਤੇ, ਦੇਖਿਆ ਨਵਾਂ ਕਬੂਤਰ ਬੈਠਾ ਹੈ ਇੱਕ। ਦੇਖੋ, ਇਹਨੂੰ ਅੰਦਰ ਤਾਂ ਕਰਦੇ ਨਹੀਂ, ਤੁਹਾਨੂੰ ਕੋਲੋਂ ਦਿਖਾ ਦਿੰਦਾ ਜੇ ਨਾ ਵੜੇ। ਕੱਟ ਜਿਹਾ ਲੱਗਦਾ ਮੈਨੂੰ ਤਾਂ ਕੋਈ। ਚਲੋ ਇਹਨੂੰ ਫੇਰੀ ਜਾਣ ਦੋ, ਆਪਾਂ ਆਪਣੇ ਕਬੂਤਰਾਂ ਨੂੰ ਦਾਣੇ ਪਾ ਦਈਏ। ਪਾਣੀ ਕੱਢ ਲਈਏ ਪਹਿਲਾਂ। ਤੇ ਮੈਂ ਪਾ ਦੇਵਾਂ ਪਾਣੀ, ਤੁਹਾਨੂੰ ਦਿਖਾਉਣਾ ਫਿਰ। ਕਬੂਤਰਾਂ ਨੂੰ ਦਾਣੇ ਪਾਉਂ ਤਾਂ ਉਹ ਬਹਿ ਕਬੂਤਰ ਉੱਡ ਕੇ ਵੀ ਬਗਲ 'ਚ ਰੰਗ ਲੱਗਿਆ ਹੋਇਆ ਗੁਲਾਬੀ। ਚਲੋ ਕੋਈ ਨਹੀਂ, ਬੈਠਾ ਰਹਿਣ ਦੋ। ਆਪਾਂ ਪਾਣੀ ਪਾਈਏ ਇਹਨਾਂ ਨੂੰ, ਦਾਣੇ ਦਾ ਪਾਤੇ, ਪਾਤੇ ਦਾਣੇ ਤੇ ਪਾਣੀ ਪਾਤਾ। ਖਾਣ ਨਿਕਲੇ ਨਹੀਂ ਹਲੇ ਬਾਹਰ, ਕਿਉਂਕਿ ਕੱਲ ਲੇਟ ਹੀ ਪਾਏ ਤੇ ਦਾਣੇ ਥੋੜੇ ਜਿਹੇ, ਤਾਂ ਕਰਕੇ। ਤੇ ਆਪਣਾ ਚਾਰ ਮੋਹਰਾਂ ਵਾਲਾ ਵੀ ਆਇਆ ਹੋਇਆ, ਆਹ ਉਹ ਬੈਠਾ ਦੇਖਦਾ ਉੱਪਰ ਨੂੰ। ਤੇ ਉਹ ਦੂਆ ਕਬੂਤਰ ਜਿਹਾ ਉਹ ਬੈਠਾ, ਕੋਈ ਨਹੀਂ, ਚਲੋ ਬੈਠਾ ਰਹਿਣ ਦੋ। ਆਪਾਂ ਆਪਣੇ ਬੰਦ ਕਰਕੇ ਚੱਲੀਏ ਥੱਲੇ ਨੂੰ। ਆਹ ਕਬੂਤਰ ਤਾਂ ਉਹੀ ਦੇਖਣ ਨੂੰ ਬਿਮਾਰ ਜਿਹਾ ਲੱਗਦਾ ਥੋੜਾ ਜਿਹਾ, ਆਪੇ ਦੇਖੋ ਤੁਸੀਂ ਕਿਵੇਂ ਬੈਠਾ।
ਕੋਈ ਨਹੀਂ, ਬੈਠਾ ਰਹਿਣ ਦੋ, ਆਪਾਂ ਕਰ ਲੈਣਾ ਇਹ ਤਾਂ। ਆਪਾਂ ਆਪਣੇ ਕਬੂਤਰਾਂ ਨੂੰ ਦਾਣੇ ਪਾਤੇ, ਹੁਣ ਚੱਲਦੇ ਆਂ ਥੱਲੇ।
ਲਓ ਵੀ ਮਿੱਤਰੋ, ਜੱਸਾ ਉੱਪਰ ਬਲੌਗ ਬਣਾ ਲਿਆ ਆ ਤੇ ਆਪਾਂ ਚੱਲਦੇ ਹਾਂ ਹੁਣ ਬਾਬੇ ਦੇ ਮੱਥਾ ਟੇਕਣ, ਨਾਲੇ ਚੱਲਦੇ ਹਾਂ ਖਮਾਣੋ। ਲਓ ਵੀ ਮਿੱਤਰੋ, ਮੱਥਾ ਮੁੱਥਾ ਟੇਕ ਕੇ ਪਹੁੰਚ ਗਏ ਆਪਾਂ ਗੱਡੀ 'ਚ ਤੇ ਟਾਕੀ ਲਾਈਏ, ਚੱਲਦੇ ਹਾਂ ਹੁਣ ਆਪਾਂ ਖਮਾਣੋ ਨੂੰ, ਦੇਖਦੇ ਹਾਂ ਮੈਡੀਕਲ ਖੁੱਲ੍ਹੇ ਆ ਕਿ ਨਹੀਂ। ਆ ਗਏ ਨੌਜਵਾਨ ਵੀ। ਲਓ ਬਈ, ਤੇਲ ਵੀ ਪਵਾ ਲਿਆ ਗੱਡੀ 'ਚ। ਖਮਾਣੋ ਪਹੁੰਚ ਗਏ ਵੀ। ਜੱਸਾ ਟੋਕਰੀਆਂ ਵੀ ਲਈ ਆਉਂਦਾ ਕਬੂਤਰਾਂ ਵਾਲੀਆਂ ਹੋਰ, ਜਿਹੜੀਆਂ ਪਹਿਲਾਂ ਰਿਜੈਕਟ ਕਰੀਆਂ ਨੇ। ਆਹ ਤਾਂ ਪਹਿਲਾਂ ਦੇਖ ਕੇ ਰਿਜੈਕਟ ਕਰੀਆਂ ਆਪਾਂ। ਪਹਿਲਾਂ ਵਾਲੀਆਂ ਨਾਲ ਦੀਆਂ ਟੋਕਰੀਆਂ ਮਿਲ ਗਈਆਂ ਆਪਾਂ ਨੂੰ ਚਾਰ ਹੋਰ। ਹੁਣ ਆਪਣਾ ਕੰਮ ਚੱਲ ਜੂਗਾ ਬਸ। ਹੁਣ ਮੈਡੀਕਲ ਦੇਖ ਲਈਏ ਕੋਈ। ਲਓ ਬਈ, ਪਹੁੰਚ ਗਏ ਘਰੇ ਤੇ ਹੁਣ ਆਪਾਂ ਚੱਲੇ ਆਂ ਗਰਾਊਂਡ 'ਚ ਨੂੰ। ਗਰਾਊਂਡ 'ਚ ਮਾਰੀਏ ਗੇੜਾ, ਫੇਰ ਆਵਾਂਗੇ। ਲਓ ਵੀ ਮਿੱਤਰੋ, ਗਰਾਊਂਡ 'ਚੋਂ ਸਾਨੂੰ ਕਚੌਰੀਆਂ ਫਟਾਫਟ ਖਿੱਚ ਲਈਆਂ ਘਰ ਨੂੰ, ਹਨਾ ਵੀ ਗੁਰੀ? ਤੇ ਆਪਾਂ ਕਮੈਂਟ ਬੋਲ ਦਈਏ, ਮੈਂ ਤਾਂ ਖਾਣੀ ਨਹੀਂ ਕਚੌਰੀ, ਇੱਕੇ ਖਾਧੀ ਐ। ਤੇ ਕਮੈਂਟ ਬੋਲ ਦਈਏ, ਸਾਹਿਬ ਸਲਾਣਾ ਸਿੰਘ 263, ਬਿਗ ਫੈਨ, thank you ਵੀਰੇ, ਬਹੁਤ ਵਧੀਆ। ਤੇ ਪਿੰਨ ਕਰਤਾ ਵੀਰੇ ਕਮੈਂਟ ਤੁਹਾਡਾ। ਬੱਬੂ ਗੁੱਜਰ ਵੀਰਾ, ਚਾਰ ਬਾਜ਼ੀਆਂ ਜਿੱਤ ਕਬੂਤਰ। ਹਾਂ ਹਾਂ ਵੀਰੇ, ਰੱਖ ਲਿਆ, ਕੋਈ ਨਹੀਂ, ਇਹਨੂੰ ਬਾਜੀ ਛੱਡਾਂਗੇ। ਸ਼ੌਂਕੀ ਜੱਟ, ਹਰਸ਼ਦੀਪ ਸਿੰਘ 6741, ਬੂਬੀ ਸੰਧੂ 5949, ਜਸਵੰਤ ਭੁੱਲਰ ਤੇ ਆ ਵੀਰੇ ਦਾ ਨਾਮ ਕਿਆ ਹੈ? ਜਸਦੀਪ ਚਾਹਲ। ਬਾਈ ਨੂਰੀ ਨੂੰ ਦੀ ਰਾਈਡ ਚਾਲੂ ਕਰੋ। ਹਾਂ ਵੀਰੇ, ਕਰਦੇ ਆਂ ਜਸਵੀਰ ਸਿੰਘ ਵੀਰਾ, ਵੀਰੇ ਕਰਾਂਗੇ ਹੁਣ। ਦੁਪਿੰਦਰ ਸੇਖੋਂ, ਗੁਰਵੀਰ ਮਾਲ, ਸੁਮੀਤ ਜਲਮਾਨੀਆ, ਤੇਰੀ ਵੀਡੀਓ ਰੋਜ਼ ਦੇਖਦਾ, ਧੰਨਵਾਦ ਵੀਰੇ ਬਹੁਤ ਬਹੁਤ ਜੀ। ਲਵਪ੍ਰੀਤ 4746, ਕਿੱਦਾਂ ਵੀਰੇ? ਵਧੀਆ ਵੀਰੇ ਵਧੀਆ, ਤੁਸੀਂ ਦੱਸੋ। ਗੁਰਵੀਰ ਮਾਲ ਵੀਰਾ, ਸੁਖਵਿੰਦਰ ਸਿੰਘ ਵੀਰੇ, ਇੱਕ ਉੱਥੇ ਮੈਨੂੰ ਦੇ ਦੋਗੇ? ਕੋਈ ਨਾ, ਜੋੜਾ ਲੈ ਜਾਇਓ ਵੀਰੇ, ਕੋਈ ਚੱਕਰ ਨਹੀਂ। ਮਨਪ੍ਰੀਤ ਸਿੱਧੂ, ਹੈਰੀ ਸੰਘਾ, ਜੰਟਾ ਮਾਲਾ, ਹੈਲੋ, ਕਿਵੇਂ? ਵਧੀਆ ਵਧੀਆ ਵੀਰੇ। ਬਜਕਰਨ ਬਰਾੜ, ਵਧੀਆ ਵੀਰੇ ਵਧੀਆ, ਤੁਸੀਂ ਦੱਸੋ। ਜੱਟ 979, ਜਸਵੰਤ ਭੁੱਲਰ, ਕੀ ਹਾਲ ਹੈ ਵੀਰੇ? ਵਧੀਆ ਵਧੀਆ ਵੀਰੇ। ਸਾਹਿਬ ਸੰਧੂ, ਚਾਰ ਬਾਜ਼ੀ ਜਿੱਤੇ ਕਬੂਤਰ ਮੈਨੂੰ ਦੇ ਦਿਓ, ਲੈ ਜਿਓ, ਕੋਈ ਨਾ ਵੀਰੇ, ਜਾਂ ਮਰਜ਼ੀ ਲੈ ਜਿਓ। ਸੰਧੂ ਜੱਟ 608, ਮਨਪ੍ਰੀਤ ਸਿੰਘ, ਖੁਸ਼ੀ ਕਬੂਤਰ, ਸੁਖਵਿੰਦਰ ਸਿੰਘ ਵੀਰੇ, ਇੱਕ ਕਬੂਤਰ ਮੈਨੂੰ ਦੇ ਦੋਗੇ? ਹਾਂ ਵੀਰੇ, ਲੈ ਜਿਓ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਦੱਸ ਦੂੰਗਾ ਜੀ। ਰਾਜਵਿੰਦਰ ਸਿੰਘ 8752, ਸੁੱਖੀ ਸਿੰਘ, ਸੁਖਜੀਤ ਸਿੰਘ ਤੇ ਬੱਬੂ ਗੁੱਜਰ 6200 ਵੀਰਾ, ਗੋਰਾ ਜਵੰਦਾ, ਕਪਤਾਨ ਦੁਬਈ ਵੀਰਾ, ਸੁਖਜੀਤ ਸਿੰਘ ਕਬੂਤਰ ਬਾਈ ਦਿੱਤੀ, ਗੁਰਜੋਤ ਸਿੰਘ। ਧੰਨਵਾਦ ਵੀਰੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਚੱਲਦੇ ਹਾਂ ਹੁਣ ਆਪਾਂ ਗਰਾਊਂਡ 'ਚ ਨੂੰ। ਲਾ ਵੀ ਖੇਲੀਏ ਹੁਣ। ਇੱਕ ਤਾਂ ਇੱਧਰ ਨੂੰ ਕੈਮਰਾ ਵੀ ਨਹੀਂ ਮਾਰ ਸਕਦੇ, ਕਈ ਬੰਦੇ ਸਿਵਲ ਵਰਦੀ 'ਚ ਹੁੰਦੇ ਆ। ਓਏ ਮਿੱਤਰੋ, ਧੂੜ ਨਿਕਲ ਗਈ, ਖੇਲ ਖੂਲ ਕੇ ਚੱਲੇ ਆ ਘਰ ਨੂੰ ਤੇ ਬਲੌਗ ਦੀ ਆਪਾਂ ਐਂਡਿੰਗ ਕਰ ਦਿੰਦੇ ਹਾਂ। ਮਿਲਦੇ ਹਾਂ ਅਗਲੇ ਬਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਹੁਣ ਅਗਲੇ ਬਲੌਗ 'ਚ।